ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਮਾਤਾ ਦੇ ਨਾਲ ਰੇਪ ਕੀਤਾ ਗਿਆ ਤੇ ਜਦੋਂ ਉਹਨਾਂ ਦਾ ਇਨਸਾਫ ਲੈਣ ਵਾਸਤੇ ਤੁਸੀਂ ਐਪਲੀਕੇਸ਼ਨ ਦਿੱਤੀ ਤਾਂ ਉਲਟਾ ਤੁਹਾਡੇ ਤੇ ਹੀ ਕਾਰਵਾਈ ਕਰ ਦਿੱਤੀ। ਕੀ ਮਸਲਾ ਕੀ ਹੈ?
ਪਹਿਲੀ ਐਪਲੀਕੇਸ਼ਨ ਮੇਰੇ ਮਾਮਿਆਂ ਵੱਲੋਂ ਦਿੱਤੀ ਗਈ ਆ, ਦੂਜੀ ਐਪਲੀਕੇਸ਼ਨ ਮੇਰੀ ਮਾਂ ਵੱਲੋਂ ਦਿੱਤੀ ਗਈ ਆ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ।
ਉਹਨਾਂ ਦੀ ਮਦਦ ਕੌਣ ਕਰ ਰਿਹਾ? ਇੰਨੇ ਕਿੰਨੇ ਕੁ ਪਾਵਰਫੁਲ?
ਭਾਜੀ, ਇਸ ਤੋਂ ਪਹਿਲਾਂ ਵੀ 452 ਦਾ ਪਰਚਾ ਮੇਰੇ ਸਾਰੇ ਪਰਿਵਾਰ ਤੇ ਦੇਤਾ, ਉਹ 'ਚ ਵੀ ਮੈਂ ਜੇਲ੍ਹ ਕੱਟ ਕੇ ਆਇਆ, ਮੇਰੀ ਮਾਂ ਵੀ ਜੇਲ੍ਹ ਕੱਟ ਗਈ, ਮੇਰੇ ਮਾਮੇ ਵੀ ਜੇਲ੍ਹ ਕੱਟ ਕੇ ਆਏ ਨੇ। ਇਹਨਾਂ ਦੀ ਮਦਦ ਨਰਿੰਦਰ ਕੌਰ ਭਰਾਜ ਕਰ ਰਹੀ ਹੈ। ਜੇ ਮੈਂ ਇਨਸਾਫ ਮੰਗਣ ਦੀ ਕੋਸ਼ਿਸ਼ ਕਰੀ, ਡਿਪਟੀ ਸਾਹਿਬ ਮੈਨੂੰ ਕਹਿ ਰਹੇ ਨੇ ਤੇਰੀ ਮਾਂ ਨੂੰ ਕੁਛ ਵੀ ਹੁੰਦਾ ਅਸੀਂ ਤੇਰੇ ਪਰਿਵਾਰ ਤੇ ਪਰਚਾ ਦੇ ਕੇ, ਤੇਰੇ ਤੇ ਪਰਚਾ ਦੇ ਕੇ ਤੁਹਾਨੂੰ ਅੰਦਰ ਸੁੱਟਾਂਗੇ।
ਕੀ ਕੀ ਸਬੂਤ ਹੈਗੇ ਉਹਨਾਂ ਦੇ ਖਿਲਾਫ ਤੁਹਾਡੇ?
ਭਾਜੀ, ਮੇਰੇ ਲਵੇ ਰਿਕਾਰਡਿੰਗਾਂ ਵੀ ਨੇ, ਵੀਡੀਓ ਵੀ ਹੈਗੇ ਨੇ, ਮੇਰੇ ਘਰੇ ਕੈਮਰੇ ਲੱਗੇ ਹੋਏ ਨੇ, ਘਰੇ ਵੜ ਕੇ ਰੇਪ ਕਰਦਾ ਰਿਹਾ, ਇਦੋਂ ਬੜਾ ਸਬੂਤ ਕੀ ਹੈ? ਭਾਜੀ, ਮੈਂ ਮੀਤ ਹੇਅਰ ਨੂੰ ਵੀ ਮਿਲਿਆ, ਮੀਤ ਹੇਅਰ ਨੇ ਇੱਕ ਦਿਨ SSP ਨੂੰ ਫੋਨ ਕਰਿਆ, ਘੰਟੇ ਬਾਅਦ ਨਰਿੰਦਰ ਕੌਰ ਭਰਾਜ ਨੇ SSP ਨੂੰ ਫੋਨ ਕਰਤਾ ਵੀ ਮੈਂ ਇਹਨਾਂ ਦਾ ਸਮਝੌਤਾ ਕਰਾਇਆ ਪਹਿਲਾਂ, ਤੁਹਾਨੇ ਕੋਈ ਕਾਰਵਾਈ ਨਹੀਂ ਕਰਨੀ।
ਤੁਸੀਂ ਇਨਸਾਫ ਦੀ ਜਾ ਕੇ ਮੰਗ ਨਹੀਂ ਕੀਤੀ?
ਭਾਜੀ, ਮੈਂ 2-3 ਗੇਲਾਂ ਗਿਆ, ਮੈਨੂੰ ਕਹਿੰਦੇ ਵੀ ਤੂੰ ਐਪਲੀਕੇਸ਼ਨ ਦੇ SSP ਸਾਹਿਬ ਦੇ, ਤੇਰੀ ਕਾਰਵਾਈ ਹੋਊਗੀ। ਦੂਏ ਦਿਨ ਉਲਟਾ ਮੇਰੇ 'ਤੇ ਪਰਚਾ ਦੇਤਾ ਸਾਰੇ ਪਰਿਵਾਰ, ਮੈਨੂੰ ਕੋਈ ਇਨਸਾਫ ਨਹੀਂ ਮਿਲਦਾ। ਮੇਰੀ 3 ਸਾਲ ਦੀ ਬੱਚੀ 18 ਘੰਟੇ ਏਅਰਪੋਰਟ 'ਤੇ ਭੁੱਖਣ ਭਾਣੀ ਰਹੀ ਆ, ਕੋਈ ਕਿਸੇ ਨੇ ਪੁੱਛ ਨਹੀਂ ਕਰੀ।
Bhagwant Maan ਸਰਕਾਰ ਕਹਿੰਦੀ ਕਿ ਅਸੀਂ NRI ਲੋਕਾਂ ਨੂੰ ਇਨਸਾਫ ਦਵਾਵਾਂਗੇ, ਉਹਨਾਂ ਨੇ NRI ਮੰਤਰੀ ਵੀ ਸਪੈਸ਼ਲ ਬਣਾਇਆ ਹੋਇਆ। Bhagwant Maan ਦੇ ਪੋਰਟਲ ਤੇ ਜਾਂ ਫਿਰ ਉਸ ਮੰਤਰੀ NRI ਮੰਤਰੀ ਨੂੰ ਮਿਲਣ ਦੀ ਤੁਸੀਂ ਕੋਸ਼ਿਸ਼ ਨਹੀਂ ਕੀਤੀ?
ਭਾਜੀ, ਮਿਲਣ ਦਾ ਮੈਨੂੰ ਮੌਕਾ ਹੀ ਨਹੀਂ ਦਿੰਦੇ, 15 ਮਿੰਟਾਂ 'ਚ ਮੇਰੇ ਪਰਿਵਾਰ 'ਤੇ ਪਰਚਾ ਦੇ ਦਿੰਦੇ। ਦੱਸੋ ਮੈਂ ਮਿਲਾਂ ਕਿੱਥੋਂ, ਮੈਨੂੰ ਇਨਸਾਫ ਹੀ ਨਹੀਂ ਦਿੰਦੇ ਹੈਗੇ। ਹੁਣ ਵੀ ਮੈਂ ਅੱਜ ਵੀ ਜ਼ਮਾਨਤ ਦੇ ਕੇ ਆਇਆ ਆਪਦੀ। ਹੁਣ ਮੇਰੀ ਮਾਤਾ ਜੀ ਘਰ ਤੋਂ ਬਾਹਰ ਨੇ ਕਿਉਂਕਿ ਉਹਨਾਂ 'ਤੇ 326 ਦਾ ਪਰਚਾ ਦੇਤਾ ਮਹੀਨਾ ਪਹਿਲਾਂ।
ਉਹਨਾਂ ਤੇ ਕਿਉਂ ਦਿੱਤਾ?
ਪਤਾ ਨਹੀਂ ਭਾਜੀ ਕੀ ਮੇਰੇ ਨਾਲ ਉਹ ਪਲਾਨ ਕਰ ਰਹੇ ਨੇ, 15 ਮਿੰਟਾਂ 'ਚ ਸਾਡੇ ਪਰਿਵਾਰ 'ਤੇ ਪਰਚਾ ਦੇ ਦਿੱਤਾ, ਮੇਰੇ 'ਤੇ, ਮੇਰੇ ਸਹੁਰੇ 'ਤੇ, ਮੇਰੇ ਦੋਵੇਂ ਮਾਮਿਆਂ 'ਤੇ, ਸਾਰਿਆਂ 'ਤੇ ਪਰਚਾ ਦੇਤਾ 326।
ਐਪਲੀਕੇਸ਼ਨ ਤੁਸੀਂ ਦਿੱਤੀ ਕਿ ਤੁਹਾਡੀ ਮਾਤਾ ਦੇ ਨਾਲ ਰੇਪ ਹੋਇਆ, ਤੁਹਾਡੀ ਮਾਤਾ ਨੇ ਐਪਲੀਕੇਸ਼ਨ ਦਿੱਤੀ ਹੈ, ਮਾਤਾ ਨੇ ਵੀ ਐਪਲੀਕੇਸ਼ਨ ਦਿੱਤੀ ਹੈ, ਤੇ ਫਿਰ ਤੁਹਾਡੇ ਤੇ ਪਰਚਾ ਕਿਉਂ?
ਹਾਂਜੀ, ਮਾਤਾ ਵੱਲੋਂ।
ਬਣਦੀ ਤਾਂ ਉਹਨਾਂ ਤੇ ਸੀ ਕਾਰਵਾਈ।
ਭਾਜੀ, ਪਿੰਡ ਦੇ ਲੋਕ ਨਾ ਗੱਲਾਂ ਕਰ ਰਹੇ ਨੇ ਵੀ ਇਹਨਾਂ ਦੀ ਤਾਂ ਕੋਈ ਇੱਜ਼ਤ ਨਹੀਂ ਹੈਗੀ, ਇਹ ਸਾਲੇ ਮੂੰਹ ਫਿਰਦੇ ਨੇ, ਇਹਦੀ ਮਾਂ ਨੇ ਇੰਨਾ ਕੁਛ ਕਰਤਾ, ਕੀ ਕਰ ਲਿਆ ਇਹਨੇ ਸਾਡਾ। ਉੱਥੇ ਸਾਡੀ ਬਹਿਸਬਾਜ਼ੀ ਹੋਈ, ਇੰਨੇ 'ਚ ਮੇਰੇ 'ਤੇ ਪਰਚਾ ਦੇ ਦਿੱਤਾ। ਧੱਕੇ ਨਾਲ ਜੀ ਮੇਰੇ ਤੋਂ ਰਾਜੀਮੰਦਾ ਕਰਾ ਰਹੇ ਨੇ ਵੀ ਰਾਜੀਮੰਦਾ ਕਰ, ਨਹੀਂ ਤੈਨੂੰ ਅੰਦਰ ਸੱਟਾਂਗੇ।
ਰਾਜੀਨਾਮੇ ਲਈ ਮਜਬੂਰ ਕੀਤਾ ਜਾ ਰਿਹਾ।
ਹਾਂਜੀ, ਰਾਜੀਮੰਦੇ ਨੂੰ ਮਜਬੂਰ ਕਰਿਆ ਜਾ ਰਿਹਾ। ਮੇਰੇ ਨਾਨੇ ਨੂੰ ਫੋਨ ਕਰ ਰਹੇ ਨੇ, ਬਜ਼ੁਰਗ ਨੂੰ, ਵੀ ਤੇਰੀ ਕੁੜੀ ਨੂੰ ਲਿਆ ਸਾਈਨ ਕਰਾ।
Bhagwant Maan ਸਰਕਾਰ NRI ਲੋਕਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਦੀ ਹੈ ਔਰ ਮੇਰੇ ਨਾਲ ਇੱਕ NRI ਨੌਜਵਾਨ ਇੰਗਲੈਂਡ ਤੋਂ ਪਰਤਿਆ ਔਰ ਉਹਨਾਂ ਦੀ ਮਾਤਾ ਦੇ ਨਾਲ ਇੱਥੇ ਰੇਪ ਕੀਤਾ ਗਿਆ ਅਤੇ ਉਹਨਾਂ ਨੇ ਜਦੋਂ ਇਨਸਾਫ ਲੈਣ ਦੇ ਲਈ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਤਾਂ ਉਹਨਾਂ ਦਾ ਇਲਜ਼ਾਮ ਹੈ ਕਿ MLA ਨਰਿੰਦਰ ਕੌਰ ਭਾਰਾਜ ਨੇ ਉਲਟਾ ਉਹਨਾਂ ਤੇ ਹੀ ਕਾਰਵਾਈ ਜਿਹੜੀ ਉਹ ਕਰਵਾ ਦਿੱਤੀ। ਮੈਂ ਉਹਨਾਂ ਦੇ ਨਾਲ ਗੱਲਬਾਤ ਕਰਦਾ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਸਪਾਲ ਸਿੰਘ ਹੈ ਜੀ, ਪਿੰਡ ਫੁੰਮਣਵਾਲ।
ਕੀ ਮਸਲਾ ਸੀਗਾ? ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਮਾਤਾ ਦੇ ਨਾਲ ਰੇਪ ਕੀਤਾ ਗਿਆ ਤੇ ਜਦੋਂ ਉਹਨਾਂ ਦਾ ਇਨਸਾਫ ਲੈਣ ਵਾਸਤੇ ਤੁਸੀਂ ਐਪਲੀਕੇਸ਼ਨ ਦਿੱਤੀ ਤਾਂ ਉਲਟਾ ਤੁਹਾਡੇ ਤੇ ਹੀ ਕਾਰਵਾਈ ਕਰ ਦਿੱਤੀ। ਕੀ ਮਸਲਾ ਕੀ ਹੈ ਪੂਰਾ?
ਭਾਜੀ, ਮੇਰੇ ਪਿੰਡ ਦਾ ਮੌਜੂਦਾ ਸਰਪੰਚ ਹੈ, ਮੇਰਾ ਖਾਸ ਦੋਸਤ ਦੀ ਮੇਰੇ ਡੈਡੀ ਦੀ ਡੈਥ ਹੋਈ ਹੋਈ ਆ। ਮੈਂ ਅਤੇ ਮੇਰੀ ਮਾਂ ਅਸੀਂ ਦੋਵੇਂ ਇਕੱਲੇ ਰਹਿੰਦੇ ਹਾਂ। ਮੈਂ ਇੰਗਲੈਂਡ ਜਾਣ ਕਰਕੇ ਮੈਂ ਆਪਦਾ ਘਰ-ਬਾਰ ਸਾਰਾ ਨਿਗਰਾਨੀ ਉਹਨੂੰ ਦੇ ਕੇ ਗਿਆ ਸੀ। ਉਲਟਾ ਉਹੀ ਮੇਰੇ ਪਰਿਵਾਰ ਦੇ ਗੱਲੋਂ ਰੇਪ ਕਰਦਾ ਰਿਹਾ ਆਪਦੇ ਚਾਚੇ ਤਾਏ ਦੇ ਮੁੰਡਿਆਂ ਨੂੰ ਨਾਲ ਲੈ ਕੇ। ਜੇ ਮੈਂ ਗੱਲ ਪਤਾ ਕਰਨ ਦੀ ਕੋਸ਼ਿਸ਼ ਕਰੀ, ਮੈਨੂੰ ਬਹੁਤ ਗੱਲੋਂ ਪਤਾ ਲੱਗਿਆ ਵੀ ਆਹ ਗੱਲਬਾਤ ਹੋ ਰਹੀ ਆ, ਰੇਪ ਹੋ ਰਿਹਾ। ਇਹਨਾਂ ਨੇ ਮੇਰੀ ਮਾਂ ਦੀ ਵੀਡੀਓ ਵੀ ਬਣਾਈ ਅਤੇ ਉਲਟਾ ਮੇਰੀ ਮਾਂ ਤੋਂ ਬਿਆਨ ਵੀ ਦਵਾਏ ਵੀ ਮੈਂ ਤਾਂ ਕੋਈ ਗਲਤੀ ਨਹੀਂ ਹੈਗੀ, ਇਹ ਮੇਰੇ 'ਤੇ ਜਾਣ ਕੇ ਇਲਜ਼ਾਮ ਲਵਾਉਂਦੇ ਨੇ। ਅਤੇ ਜਦ SSP ਸਾਹਿਬ ਦੇ ਅਸੀਂ ਦਰਖਾਸਤ ਦਿੱਤੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ ਹੈਗੀ।
ਨਹੀਂ, ਐਪਲੀਕੇਸ਼ਨ ਜਿਹੜੀ ਤੁਸੀਂ ਦਿੱਤੀ ਹੈ ਉਹ ਤੁਹਾਡੀ ਮਾਤਾ ਵੱਲੋਂ ਦਿੱਤੀ ਹੈ ਜਾਂ ਤੁਹਾਡੇ ਵੱਲੋਂ?
ਪਹਿਲੀ ਐਪਲੀਕੇਸ਼ਨ ਮੇਰੇ ਮਾਮਿਆਂ ਵੱਲੋਂ ਦਿੱਤੀ ਗਈ ਆ, ਦੂਜੀ ਐਪਲੀਕੇਸ਼ਨ ਮੇਰੀ ਮਾਂ ਵੱਲੋਂ ਦਿੱਤੀ ਗਈ ਆ ਅਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ।
ਹੁਣ ਤੁਹਾਡੇ ਮਾਤਾ ਜੀ ਕਿੱਥੇ ਨੇ?
ਹੁਣ ਮੇਰੀ ਮਾਤਾ ਜੀ ਘਰ ਤੋਂ ਬਾਹਰ ਨੇ, ਕਿਉਂਕਿ ਉਹਨਾਂ 'ਤੇ 326 ਦਾ ਪਰਚਾ ਦੇਤਾ ਮਹੀਨਾ ਪਹਿਲਾਂ।
ਉਹਨਾਂ ਤੇ ਕਿਉਂ ਦਿੱਤਾ?
ਪਤਾ ਨਹੀਂ ਭਾਜੀ ਕੀ ਮੇਰੇ ਨਾਲ ਉਹ ਪਲਾਨ ਕਰ ਰਹੇ ਨੇ। 15 ਮਿੰਟਾਂ 'ਚ ਸਾਡੇ ਪਰਿਵਾਰ 'ਤੇ ਪਰਚਾ ਦੇ ਦਿੱਤਾ, ਮੇਰੇ 'ਤੇ, ਮੇਰੇ ਸਹੁਰੇ 'ਤੇ, ਮੇਰੇ ਦੋਵੇਂ ਮਾਮਿਆਂ 'ਤੇ, ਸਾਰਿਆਂ 'ਤੇ ਪਰਚਾ ਦੇਤਾ 326 ਦਾ।
ਐਪਲੀਕੇਸ਼ਨ ਤੁਸੀਂ ਦਿੱਤੀ ਕਿ ਤੁਹਾਡੀ ਮਾਤਾ ਦੇ ਨਾਲ ਰੇਪ ਹੋਇਆ, ਤੁਹਾਡੀ ਮਾਤਾ ਨੇ ਐਪਲੀਕੇਸ਼ਨ ਦਿੱਤੀ, ਮਾਤਾ ਨੇ ਵੀ ਐਪਲੀਕੇਸ਼ਨ ਦਿੱਤੀ ਹੈ, ਤੇ ਫਿਰ ਤੁਹਾਡੇ ਤੇ ਪਰਚਾ ਕਿਉਂ?
ਹਾਂਜੀ, ਮਾਤਾ ਵੱਲੋਂ।
ਬਣਦੀ ਤਾਂ ਉਹਨਾਂ ਤੇ ਸੀ ਕਾਰਵਾਈ।
ਭਾਈ ਪਿੰਡ ਦੇ ਲੋਕ ਨਾ ਗੱਲਾਂ ਕਰ ਰਹੇ ਨੇ ਵੀ ਇਹਨਾਂ ਦੀ ਤਾਂ ਕੋਈ ਇੱਜ਼ਤ ਨਹੀਂ ਹੈਗੀ, ਇਹ ਸਾਲੇ ਮੂੰਹ ਫਿਰਦੇ ਨੇ, ਇਹਦੀ ਮਾਂ ਨੇ ਇੰਨਾ ਕੁਛ ਕਰਤਾ, ਕੀ ਕਰ ਲਿਆ ਇਹਨੇ ਸਾਡਾ। ਉੱਥੇ ਸਾਡੀ ਬਹਿਸਬਾਜ਼ੀ ਹੋਈ, ਇੰਨੇ 'ਚ ਮੇਰੇ 'ਤੇ ਪਰਚਾ ਦੇਤਾ।
ਤੇ ਬਹਿਸਬਾਜ਼ੀ ਹੋਈ।
ਹਾਂਜੀ।
ਤੇ ਇਹ ਉਹਨਾਂ ਦੀ ਮਦਦ ਕੌਣ ਕਰ ਰਿਹਾ? ਕਿਉਂਕਿ ਇਹ ਬੜਾ ਗੰਭੀਰ ਇਲਜ਼ਾਮ ਜਿਹੜਾ ਤੁਸੀਂ ਲਵਾ ਰਹੇ ਆ, ਔਰ ਇਹ ਤੇ ਜੇ ਗੱਲ ਕਰੀਏ ਤਾਂ ਜਦੋਂ ਤੁਸੀਂ ਰੇਪ ਦੇ ਇਲਜ਼ਾਮ ਦੀ ਗੱਲ ਕਰ ਦਿੰਦੇ ਹੋ ਤਾਂ ਔਰਤ ਨੂੰ ਥਾਣੇ ਜਾਣ ਦੀ ਵੀ ਨਹੀਂ ਲੋੜ, ਪੁਲਿਸ ਘਰੇ ਜਾ ਕੇ ਜਿਹੜਾ ਉਹ ਪਰਚਾ ਦਰਜ ਕਰਵਾਉਂਦੀ ਹੈ ਜਾਂ ਬਿਆਨ ਲੈਂਦੀ ਹੈ। ਤਾਂ ਤੁਸੀਂ ਕਹਿ ਰਹੇ ਹੋ ਕਿ ਉਲਟਾ ਤੁਹਾਡੇ ਤੇ ਹੀ ਮਸਲਾ ਪੈ ਗਿਆ, ਪਰਚਾ ਪੈ ਗਿਆ, ਤੇ ਉਹਨਾਂ ਦੀ ਮਦਦ ਕੌਣ ਕਰ ਰਿਹਾ? ਇੰਨੇ ਕਿੰਨੇ ਕੁ ਪਾਵਰਫੁਲ ਨੇ?
ਭਾਜੀ, ਇਸ ਤੋਂ ਪਹਿਲਾਂ ਵੀ 452 ਦਾ ਪਰਚਾ ਮੇਰੇ ਸਾਰੇ ਪਰਿਵਾਰ 'ਤੇ ਦੇਤਾ, ਉਹ 'ਚ ਵੀ ਮੈਂ ਜੇਲ੍ਹ ਕੱਟ ਕੇ ਆਇਆ, ਮੇਰੀ ਮਾਂ ਵੀ ਜੇਲ੍ਹ ਕੱਟ ਕੇ ਆਈ, ਮੇਰੇ ਮਾਮੇ ਵੀ ਜੇਲ੍ਹ ਕੱਟ ਕੇ ਆਏ ਨੇ। ਇਹਨਾਂ ਦੀ ਮਦਦ ਨਰਿੰਦਰ ਕੌਰ ਭਰਾਜ ਕਰ ਰਹੀ ਹੈ।
ਉਹਨਾਂ ਕੋਲੇ ਤੁਸੀਂ ਇਨਸਾਫ ਦੀ ਜਾ ਕੇ ਮੰਗ ਨਹੀਂ ਕੀਤੀ?
ਭਾਜੀ, ਮੈਂ 2-3 ਗੇਲਾਂ ਗਿਆ, ਮੈਨੂੰ ਕਹਿੰਦੇ ਵੀ ਤੂੰ ਐਪਲੀਕੇਸ਼ਨ ਦੇ SSP ਸਾਹਿਬ ਦੇ, ਤੇਰੀ ਕਾਰਵਾਈ ਹੋਊਗੀ। ਦੂਏ ਦਿਨ ਉਲਟਾ ਮੇਰੇ 'ਤੇ ਪਰਚਾ ਦੇਤਾ ਸਾਰੇ ਪਰਿਵਾਰ 'ਤੇ। ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ।
ਤੁਹਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਮੇਰੀ 3 ਸਾਲ ਦੀ ਬੱਚੀ 18 ਘੰਟੇ ਏਅਰਪੋਰਟ 'ਤੇ ਭੁੱਖਣ ਭਾਣੀ ਰਹੀ ਆ, ਕੋਈ ਕਿਸੇ ਨੇ ਉਹ ਪੁੱਛ ਨਹੀਂ ਕਰੀ।
ਤੇ Bhagwant Maan ਸਰਕਾਰ ਕਹਿੰਦੀ ਕਿ ਅਸੀਂ NRI ਲੋਕਾਂ ਨੂੰ ਇਨਸਾਫ ਦਵਾਵਾਂਗੇ, ਉਹਨਾਂ ਨੇ NRI ਮੰਤਰੀ ਵੀ ਸਪੈਸ਼ਲ ਬਣਾਇਆ ਹੋਇਆ। Bhagwant Maan ਦੇ ਪੋਰਟਲ ਤੇ ਜਾਂ ਫਿਰ ਉਸ ਮੰਤਰੀ NRI ਮੰਤਰੀ ਨੂੰ ਮਿਲਣ ਦੀ ਤੁਸੀਂ ਕੋਸ਼ਿਸ਼ ਨਹੀਂ ਕੀਤੀ?
ਭਾਜੀ, ਮਿਲਣ ਦਾ ਮੈਨੂੰ ਮੌਕਾ ਹੀ ਨਹੀਂ ਦਿੰਦੇ। 15 ਮਿੰਟਾਂ 'ਚ ਮੇਰੇ ਪਰਿਵਾਰ 'ਤੇ ਪਰਚਾ ਦੇ ਦਿੰਦੇ। ਦੱਸੋ ਮੈਂ ਮਿਲਾਂ ਕਿੱਥੋਂ? ਮੈਨੂੰ ਇਨਸਾਫ ਹੀ ਨਹੀਂ ਦਿੰਦੇ ਹੈਗੇ। ਹੁਣ ਵੀ ਮੈਂ ਅੱਜ ਵੀ ਜ਼ਮਾਨਤ ਦੇ ਕੇ ਆਇਆ ਆਪਦੀ।
ਕਿੰਨੇ ਪਰਚੇ ਹੋ ਚੁੱਕੇ ਹੁਣ
ਮੇਰੇ ਤੇ 2 ਪਰਚੇ ਹੋ ਗਏ।
ਤੁਹਾਡੇ ਤੇ? ਕਿਉਂ?
ਇਨਸਾਫ ਮੰਗਣ ਕਰਕੇ।
ਕੋਈ ਹੋਰ ਤਾਂ ਨਹੀਂ ਰੰਜਿਸ਼ ਹੈ ਕਿ ਤੁਹਾਡੀ ਉਹਨਾਂ ਨਾਲ ਪੁਰਾਣੀ?
ਕੋਈ ਰੰਜਸ ਨਹੀਂ। ਪਹਿਲਾਂ ਮੇਰਾ ਖਾਸ ਯਾਰ ਦੋਸਤ ਸੀ, ਉਹ ਸਾਰਾ ਕੁਝ ਮੈਂ ਉਹਨੂੰ ਸਮਝਾ ਕੇ ਗਿਆ ਸੀ, ਬਸ ਗੱਲੋਂ ਉਹ ਰੇਪ ਕਰਦਾ ਰਿਹਾ। ਜੇ ਮੈਨੂੰ ਪਤਾ ਲੱਗਿਆ, ਮੈਂ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕਰੀ, ਕੋਈ ਕਾਰਵਾਈ ਨਹੀਂ ਕਰੀ ਹੈਗੀ।
ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹ MLA ਨਰਿੰਦਰ ਕੌਰ ਭਰਾਜ ਦਾ ਖਾਸ ਹੈ?
ਭਾਈ ਇਹਨਾਂ ਦੀ ਪੁਲਿਸ ਮਹਿਕਮੇ ਨੇ ਮੈਨੂੰ ਦੱਸਿਆ ਵੀ ਨਰਿੰਦਰ ਕੌਰ ਭਰਾ ਸਾਨੂੰ ਫੋਨ ਕਰ ਰਹੀ ਆ, ਵੀ ਉਹ ਕਹਿ ਰਹੀ ਆ ਵੀ ਸਾਡਾ ਖਾਸ ਦੋਸਤ ਆ, ਕੋਈ ਕਾਰਵਾਈ ਨਹੀਂ ਕਰਨੀ।
ਅੱਛਾ, MLA ਨਰਿੰਦਰ ਕੌਰ ਭਰਾਜ ਨੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਸਾਡਾ ਖਾਸ ਦੋਸਤ ਹੈ।
ਹਾਂਜੀ, ਜੇ ਮੈਂ ਇਨਸਾਫ ਮੰਗਣ ਦੀ ਕੋਸ਼ਿਸ਼ ਕਰੀ, ਡਿਪਟੀ ਸਾਹਿਬ ਮੈਨੂੰ ਕਹਿ ਰਹੇ ਨੇ ਤੇਰੀ ਮਾਂ ਨੂੰ ਕੁਛ ਵੀ ਹੁੰਦਾ, ਅਸੀਂ ਤੇਰੇ ਪਰਿਵਾਰ 'ਤੇ ਪਰਚਾ ਦੇ ਕੇ, ਤੇਰੇ 'ਤੇ ਪਰਚਾ ਦੇ ਕੇ ਤੁਹਾਨੂੰ ਅੰਦਰ ਸੁੱਟਾਂਗੇ।
ਅੱਛਾ, ਇਦਾਂ ਤੁਹਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ,
ਹਾਂਜੀ, ਮੈਨੂੰ ਧੱਕੇ ਨਾਲ ਜੀ ਮੇਰੇ ਤੋਂ ਰਾਜੀਮੰਦਾ ਕਰਾ ਰਹੇ ਨੇ ਵੀ ਰਾਜੀਮੰਦਾ ਕਰ, ਨਹੀਂ ਤੈਨੂੰ ਅੰਦਰ ਸੁੱਟਾਂਗੇ।
ਰਾਜੀਨਾਮੇ ਲਈ ਮਜਬੂਰ ਕੀਤਾ ਜਾ ਰਿਹਾ।
ਹਾਂਜੀ, ਰਾਜੀਮੰਦੇ ਨੂੰ ਮਜਬੂਰ ਕਰਿਆ ਜਾ ਰਿਹਾ। ਮੇਰੇ ਨਾਨੇ ਨੂੰ ਫੋਨ ਕਰ ਰਹੇ ਨੇ, ਬਜ਼ੁਰਗ ਨੂੰ, ਵੀ ਤੇਰੀ ਕੁੜੀ ਨੂੰ ਲਿਆ ਸਾਈਨ ਕਰਾ। ਦੱਸੋ ਉਹ ਕਿੱਥੋਂ ਆਵੇ, ਉਹ 'ਤੇ 326 ਦਾ ਪਰਚਾ ਦੇ ਰੱਖਿਆ।
ਹੁਣ ਆਸ ਹੈ ਇਨਸਾਫ ਦੀ? ਤੁਸੀਂ ਕਿਹਦੇ ਕੋਲੇ ਜਾ ਰਹੇ ਹੋ? ਕਿਸੇ ਤੋਂ ਸਪੋਰਟ ਲੈਣ ਦੀ ਕੋਸ਼ਿਸ਼ ਕੀਤੀ?
ਭਾਜੀ ਮੈਂ ਤਾਂ ਸਾਰੀਆਂ ਪਾਰਟੀਆਂ ਨੂੰ ਕਹਿਣਾ, ਜਿਹੜਾ ਵੀ ਮੈਨੂੰ ਇਨਸਾਫ ਦਊ, ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੈਨੂੰ ਇਨਸਾਫ ਦਿਓ।
ਕੀ ਕੀ ਸਬੂਤ ਹੈਗੇ ਉਹਨਾਂ ਦੇ ਖਿਲਾਫ ਤੁਹਾਡੇ?
ਭਾਜੀ ਮੇਰੇ ਲਵੇ ਰਿਕਾਰਡਿੰਗਾਂ ਵੀ ਨੇ, ਵੀਡੀਓ ਵੀ ਹੈਗੀਆਂ ਨੇ, ਮੇਰੇ ਘਰੇ ਕੈਮਰੇ ਲੱਗੇ ਹੋਏ ਨੇ, ਘਰੇ ਵੜ ਕੇ ਰੇਪ ਕਰਦਾ ਰਿਹਾ, ਇਦੋਂ ਬੜਾ ਸਬੂਤ ਕੀ ਹੋਊ? ਖੁਦ ਮੇਰੀ ਮਾਂ ਕਹਿ ਰਹੀ ਮੇਰੇ ਨਾਲ ਰੇਪ ਹੋਇਆ, ਕੋਈ ਬੰਦਾ ਜਾਣ ਕੇ ਤਾਂ ਕਹਿ ਨਹੀਂ ਸਕਦਾ ਵੀ ਮੇਰੇ ਨਾਲ ਰੇਪ ਹੋਇਆ।
ਡਰਾ ਧਮਕਾ ਕੇ ਕੋਈ ਲਾਲਚ ਚ ਕਿੱਦਾਂ?
ਭਾਈ ਉਹਦਾ ਪਿਸਤੌਲ ਰੱਖ ਕੇ ਉਹਦੇ ਸਿਰ 'ਤੇ ਵੀਡੀਓ ਬਣਾਉਂਦੇ ਰਹੇ ਨੇ, ਆਪਦੇ ਚਾਚੇ ਤਾਇਆਂ ਦੇ ਮੁੰਡੇ ਨਾਲ ਰਲ ਕੇ ਰੇਪ ਕਰਦੇ ਰਹੇ।
ਤੇ ਫਿਰ ਵੀ ਇੰਨੇ ਘਿਨਾਉਣੀ ਹਰਕਤਾਂ ਨੂੰ ਅੰਜਾਮ ਦਿੰਦੇ ਰਹੇ ਆ, ਤੇ ਇੱਕ ਨਰਿੰਦਰ ਕੌਰ ਭਰਾਜ ਆਪ ਜਿਹੜੀ ਔਰਤ MLA ਆ, ਤੁਹਾਨੂੰ ਕੀ ਲੱਗਦਾ ਕਿ ਉਹ ਇਹੋ ਜਿਹੇ ਲੋਕਾਂ ਨੂੰ ਕਿਉਂ ਚੁਣ ਲਿਆ ਫਿਰ?
ਸਾਰਾ ਤਾਂ ਬਦਲਾਅ ਦੇ ਮਾਰਿਆਂ ਨੇ ਚੁਣਿਆ ਤੇ ਵੀ ਬਦਲਾਅ ਹੋਊਗਾ, ਸਾਨੂੰ ਇਨਸਾਫ ਮਿਲੂਗਾ, NRIਆਂ ਦੇ ਸਿਕਿਉਰਿਟੀ ਮਿਲੂਗੀ। ਸਿਕਿਉਰਿਟੀ ਤਾਂ ਕੀ ਦੇਣੀ ਦੀ, ਉਲਟੀ ਦੋਸ਼ੀਆਂ ਨੂੰ ਸਿਕਿਉਰਿਟੀ ਦੇ ਰਹੇ ਨੇ।
ਅੱਛਾ,
ਉਹਨਾਂ ਨੂੰ ਕਹਿ ਰਹੇ ਨੇ ਤੁਸੀਂ ਆਪਦਾ ਅਸਲਾ ਛੁਡਾ ਕੇ ਲੈ ਕੇ ਜਾਓ, ਤੁਹਾਨੂੰ ਸਿਕਿਉਰਿਟੀ ਦਿੱਤੀ ਜਾਂਦੀ ਆ। ਮੈਨੂੰ ਚੱਕ ਕੇ ਲੈ ਜਾਂਦੇ ਨੇ ਰੋਜ਼,
ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਤੰਗ ਪਰੇਸ਼ਾਨ ਕਰ ਰਹੇ ਨੇ ਮੈਨੂੰ। ਮੈਨੂੰ ਫੋਨ ਵੀ ਕਰ ਰਹੇ ਨੇ ਡਿਪਟੀ ਸਾਹਿਬ, ਚਾਰ ਚਾਰ ਵਾਰੀ ਦਿਨ 'ਚ ਫੋਨ ਕਰਦੇ ਨੇ, ਤੂੰ ਸਮਝੌਤਾ ਕਰ ਲੈ, ਤੈਨੂੰ ਇਹ ਬਰਬਾਦ ਕਰ ਦੇਣਗੇ, ਤੈਨੂੰ ਮਰਵਾ ਦੇਣਗੇ, ਇਹ ਡਰਾਇਆ ਜਾ ਰਿਹਾ।
ਉਹ ਕਿਉਂ ਡਰਾਇਆ ਜਾ ਰਿਹਾ ਸਮਝੌਤੇ ਦੇ ਵਾਸਤੇ?
ਤੇਰੀ ਮਾਂ ਨੂੰ ਲਿਆ ਸਾਈਨ ਕਰਾ, ਤੂੰ ਆਪਦਾ ਵਾਪਸ ਜਾ, ਤੈਨੇ ਕੀ ਲੈਣਾ ਉਰੇ ਰਹਿ ਕੇ।
ਤੁਸੀਂ ਕਿਤੇ ਕਿਸੇ ਨੂੰ ਨਹੀਂ ਅਪਰੋਚ ਕੀਤਾ, ਇਹਨਾਂ ਦੇ ਮੰਤਰੀ ਨੂੰ, ਇਹਨਾਂ ਦੇ MLA ਨੂੰ, ਜਾਂ ਕਿਸੇ ਹੋਰ ਥਾਂ ਸ਼ਿਕਾਇਤ ਉੱਪਰ ਲੈਵਲ ਤੇ ਸ਼ਿਕਾਇਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਭਾਜੀ ਮੈਂ ਮੀਤ ਹੇਅਰ ਨੂੰ ਵੀ ਮਿਲਿਆ, ਮੀਤ ਹੇਅਰ ਨੇ ਇੱਕ ਦਿਨ SSP ਨੂੰ ਫੋਨ ਕਰਿਆ, ਘੰਟੇ ਬਾਅਦ ਨਰਿੰਦਰ ਕੌਰ ਭਰਾਜ ਨੇ SSP ਨੂੰ ਫੋਨ ਕਰਤਾ ਵੀ ਮੈਂ ਇਹਨਾਂ ਦਾ ਸਮਝੌਤਾ ਕਰਾਇਆ ਪਹਿਲਾਂ, ਤੁਹਾਨੂੰ ਕੋਈ ਕਾਰਵਾਈ ਨਹੀਂ ਕਰਨੀ।
ਅੱਛਾ, ਦੁਬਾਰਾ ਨਹੀਂ ਗਏ ਮੀਤ ਕੋਲੇ?
ਹਾਂ, ਦੂਏ ਦਿਨ ਤਾਂ ਮੌਕਾ ਨਹੀਂ ਮਿਲਿਆ ਭਾਜੀ, ਪਰਚਾ ਦੇ ਦਿੰਦੇ ਨੇ ਮੇਰੇ ਤੇ ਜਦੀ।
ਅੱਛਾ, ਜਦੋਂ ਤੁਸੀਂ ਉਹਨਾਂ ਤੇ ਕਾਰਵਾਈ ਕਰਾਉਣ ਦੇ ਲਈ ਸਿਫਾਰਿਸ਼ ਕਰਦੇ ਹੋ ਜਾਂ ਐਪਲੀਕੇਸ਼ਨ ਦਿੰਦੇ ਹੋ, ਉਲਟਾ ਤੁਹਾਡੇ ਤੇ ਹੀ ਹੋ ਜਾਂਦੀ ਹੈ।
ਉਲਟ ਮੇਰੇ ਤੇ 15 ਮਿੰਟਾਂ 'ਚ ਪਰਚਾ ਦੇ ਦਿੰਦੇ ਨੇ। ਖੁਦ ਇਹਨਾਂ ਦੀ ਵਰਕਰ ਕਹਿ ਰਹੇ ਨੇ ਵੀ ਇਹ ਮੁੰਡੇ ਨਾਲ ਗਲਤ ਹੋਇਆ, ਉਲਟਾ ਉਹਨਾਂ ਨੂੰ ਕਹਿ ਰਹੇ ਨੇ ਤੁਸੀਂ ਤਾਂ ਆਪਦੀਆਂ ਰੰਜਿਸ਼ਾਂ ਕੱਢਦੇ ਨੇ।
ਦੱਸੋ, ਕੋਈ ਕਾਰਵਾਈ ਨਹੀਂ ਹੁੰਦੀ।
ਕੀ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਆ ਵੀ ਵੱਧ ਤੋਂ ਵੱਧ ਮੇਰੇ ਨਾਲ ਜੁੜੋ, ਮੈਨੂੰ ਇਨਸਾਫ ਦਿਵਾਓ, ਸੱਚ ਦਾ ਸਾਥ ਦਿਓ, ਇਹੀ ਅਪੀਲ ਆ ਜੀ ਮੇਰੀ।
ਤਾਂ ਇਹ ਨੌਜਵਾਨ ਹੈ ਜਿਹਨੇ ਆਪਣੀ ਮਾਤਾ ਦੀ ਜਿਹੜੀ ਦਰਦ ਭਰੀ ਕਹਾਣੀ ਜਿਹੜੀ ਦੱਸੀ ਹੈ ਔਰ ਬੜੀ ਘਿਨਾਉਣੀ ਹਰਕਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਇੱਕ ਔਰਤ ਹੋ ਕੇ MLA ਨਰਿੰਦਰ ਕੌਰ ਭਾਰਾਜ਼ ਜੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਾਉਂਦੀ ਹੈ ਜਾਂ ਕਹਿ ਦਈਏ ਕਿ ਉਹਨਾਂ ਨੂੰ ਬਚਾ ਰਹੀ ਹੈ, ਤਾਂ ਬਹੁਤ ਮਾੜੀ ਗੱਲ ਆ ਜੇ ਇਹਨਾਂ ਦੇ ਇਲਜ਼ਾਮ ਜਿਹੜੇ ਉਹ ਸੱਚੇ ਨੇ। ਪਰ ਇਹ ਲਗਾਤਾਰ ਕਹਿੰਦੇ ਕਿ ਮੈਂ ਇਨਸਾਫ ਦੀ ਮੰਗ ਕਰ ਰਿਹਾ ਹੈਗਾ, ਪਰ ਜਦੋਂ ਹੀ ਇਹ ਐਪਲੀਕੇਸ਼ਨ ਇਨਸਾਫ ਦੇ ਲਈ ਦਿੰਦੇ ਆ ਜਾਂ ਕਿਤੇ ਗੁਹਾਰ ਲਗਾਉਣ ਜਾਂਦੇ ਆ ਤਾਂ ਉਲਟਾ ਇਹਨਾਂ ਨੂੰ ਹੀ ਡਰਾਇਆ ਧਮਕਾਇਆ ਜਾਂਦਾ, ਰਾਜੀਨਾਮੇ ਦੇ ਲਈ ਮਜਬੂਰ ਕੀਤਾ ਜਾ ਰਿਹਾ, ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਇਹਨਾਂ ਨੂੰ ਇਨਸਾਫ ਜਿਹੜਾ ਉਹ ਨਹੀਂ ਮਿਲ ਰਿਹਾ। ਕੈਮਰਾਮੈਨ ਅੰਕੁਸ਼ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਸੰਗਰੂਰ।